ਜੀ, ਤੁਸੀਂ ਦੇਖ ਰਹੇ ਹੋ Rojhna Majha ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਗਿਆ ਪਿੰਡ ਸਭਰਾ ਵਿਖੇ, ਜਿੱਥੇ ਪੰਜਾਬ ਸਰਕਾਰ ਵੱਲੋਂ ਪਹਿਲ ਕਦਮੀ ਜਿਹੜਾ ਤਰਨਤਾਰਨ ਨੂੰ ਦਿੱਤੀ ਹੈ, ਤਾਂ ਨਹਿਰੀ ਪਾਣੀ ਜਿਹੜਾ ਕਿਸਾਨਾਂ ਦੇ ਖੇਤਾਂ ਤੱਕ ਪਹੁੰਚਣ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਪੰਜਾਬ ਸਰਕਾਰ ਦੇ ਉਦਮ ਸਦਕਾ ਹੁਣ ਜਿਹੜਾ ਕਿਸਾਨਾਂ ਨੂੰ ਜਿਹੜਾ ਖੇਤਾਂ ਤੱਕ ਪਾਣੀ ਜਿਹੜਾ ਨਹਿਰੀ ਪਾਣੀ ਮਿਲੇਗਾ। ਤਾਂ ਦੱਸ ਦਈਏ ਕਿ ਪਹਿਲੋਂ ਜਿਹੜਾ ਨਹਿਰਾਂ ਦਾ ਕਿਤੇ ਨਾ ਕਿਤੇ ਕੰਮ ਬੰਦ ਕਰਤਾ ਹੈ, ਨਹਿਰਾਂ ਸੁੱਕੀਆਂ ਹੁੰਦੀਆਂ ਸੀ, ਤਾਂ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਜਿਹੜੀ ਨਹਿਰ ਬਣਾਈ ਜਾ ਰਹੀ, ਤਾਂ ਇਸ ਦਾ ਲਾਹਾ ਜਿਹੜਾ ਵੱਡੇ ਪੱਧਰ ਤੇ ਕਿਸਾਨਾਂ ਨੂੰ ਮਿਲੇਗਾ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸਾਨਾਂ ਨਾਲ, ਨਹਿਰ ਵਿਭਾਗ ਦੇ ਐਸਡੀਓ ਸਾਡੇ ਨਾਲ ਪਹੁੰਚੇ ਨੇ, ਜੁੜੇ ਨੇ, ਤਾਂ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ, ਕਿਸਾਨ ਆਗੂ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਜਿਹੜਾ ਸਹਿਮਤੀ ਬਣ ਚੁੱਕੀ ਹੈ ਕਿਸਾਨਾਂ ਤੇ ਨਹਿਰ ਵਿਭਾਗ ਦੇ ਵਿੱਚ, ਤਾਂ ਇਸ ਦਾ ਲਾਹਾ ਜਿਹੜਾ ਕਿਸਾਨਾਂ ਨੂੰ ਵੱਡਾ ਮਿਲੇਗਾ। ਕਿਤੇ ਨਾ ਕਿਤੇ ਵਿਵਾਦ ਬਣਿਆ ਹੋਇਆ ਸੀ ਨਹਿਰ ਦੀ ਨਿਕਾਸੀ ਨੂੰ ਲੈ ਕੇ, ਤਾਂ ਇਸ ਸੰਬੰਧੀ ਜਿਹੜਾ ਐਸਡੀਓ ਸਾਹਿਬ ਨੇ ਜਿਹੜਾ ਵਿਸ਼ਵਾਸ ਦਿਵਾਤਾ, ਨਿਕਾਸੀ ਦਾ ਕੰਮ ਵੀ ਜਲਦੀ ਸ਼ੁਰੂ ਕਰ ਦਿੱਤਾ ਜਾਵੇਗਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਵਕਤ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਹਿਰੀ ਪਾਣੀ ਕਿਸਾਨਾਂ ਨੂੰ ਦੇਣਾ ਸੀ, ਤਾਂ ਉਸੇ ਤਹਿਤ ਜਿਹੜਾ ਇਹ ਨਹਿਰ ਜਿਹੜੀ ਨਵੀਂ ਬਣਾਈ ਗਈ ਤੇ ਵੱਡਾ ਲਾਹਾ ਮਿਲੇਗਾ ਕਿਸਾਨਾਂ ਨੂੰ।
ਵਿੱਚ ਤੇ ਨਹਿਰ ਵਿਭਾਗ ਦੇ ਵਿੱਚ ਜਿਹੜਾ ਵਿਵਾਦ ਚੱਲ ਰਿਹਾ ਸੀ ਨਹਿਰ ਨੂੰ ਲੈ ਕੇ, ਤਾਂ ਅੱਜ ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਗੱਲਬਾਤ ਜਿਹੜੀ ਹੋਈ ਹੈ?
ਮੈਂ ਇੱਥੇ ਆ ਕਿ ਇੱਕ ਦੁਵਿਧਾ ਜਿਹੀ ਬਣੀ ਸੀ ਜੀ ਆਪਸ ਦੇ ਵਿੱਚ। ਮਹਿਕਮਾ ਨਹਿਰ ਪਹਿਲਾਂ ਵੀ ਇਸ ਗੱਲ ਦੇ ਉੱਤੇ ਵਿਸ਼ਵਾਸ ਅਟਲ ਸੀ ਕਿ ਜਿਹੜਾ ਇਹਦਾ ਜੋ ਲੋਕਾਂ ਦੀ ਮੰਗ ਦੇ ਮੁਤਾਬਕ ਹੈ ਕਿ ਇਹਦੀ ਟੇਲ ਦਾ ਜਿਹੜਾ ਨਿਕਾਸ ਆ ਉਹ ਕਰ ਦਿੱਤਾ ਜਾਵੇਗਾ, ਪਰੰਤੂ ਇੱਕ ਬੇਭਰੋਸਗੀ ਦੇ ਵਿੱਚ ਇਹੀ ਕਿ ਵੀ ਨਹੀਂ, ਪਹਿਲਾਂ ਨਿਕਾਸੀ ਹੋਣੀ ਚਾਹੀਦੀ ਆ, ਫਿਰ ਨਹਿਰ ਬਣਨੀ ਚਾਹੀਦੀ ਆ। ਪਰੰਤੂ ਜਿੱਥੇ ਨਿਕਾਸੀ ਹੋਣੀ ਆ ਉੱਥੇ ਫਸਲਾਂ ਖੜੀਆਂ ਨੇ ਤੇ ਪ੍ਰਾਈਵੇਟ ਲੈਂਡ ਸੀ, ਉਹਨਾਂ ਲੋਕਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਮੁਆਵਜ਼ਾ ਹੀ ਨਹੀਂ ਲੈਣਾ, ਪਰੰਤੂ ਸਾਡੇ ਕਣਕਾਂ ਤੋਂ ਬਾਅਦਾਂ ਜਿਹੜੀ ਆ ਉਹ ਪਾਈਪਲਾਈਨ ਪਾ ਦਿੱਤੀ ਜਾਵੇ। ਤੇ ਉਸ ਨੂੰ ਮੁੱਖ ਰੱਖਦਿਆਂ ਅੱਜ ਮਹਿਕਮੇ ਨੇ ਇਹਨਾਂ ਨੂੰ ਲਿਖਤੀ ਤੌਰ ਦੇ ਉੱਤੇ ਭਰੋਸਾ ਦਿੱਤਾ ਗਿਆ ਹੈ ਕਿ ਭਾਈ ਨਹਿਰ ਦੀ ਕੰਕਰੀਟ ਲਾਈਨਿੰਗ ਹੋਣ ਤੋਂ ਬਾਅਦ ਉੱਥੇ ਨਿਕਾਸ ਦਾ ਪ੍ਰਬੰਧ ਕਰ ਦਿੱਤਾ ਜਾਵੇਗਾ। ਉਸ ਤੋਂ ਬਿਨਾਂ ਜੋ ਤਜਵੀਜ਼ ਜਿੱਧਰੋਂ ਦੀ ਪਾਈਪਲਾਈਨ ਜਾਣੀ ਆ ਉਸ ਦਾ ਪਲਾਨ ਵੀ ਇਹਨਾਂ ਨੂੰ ਦਿੱਤਾ ਗਿਆ। ਕੁਛ ਨਿਸ਼ਾਨਦੇਹੀ ਦੇ ਸੰਬੰਧੀ ਇਹਨਾਂ ਦੇ ਸ਼ੱਕ ਸ਼ੁਬਾ ਸੀ, ਉਹ ਵੀ ਦੂਰ ਕੀਤੇ ਗਏ ਨੇ। ਬਾਕੀ ਜਿਹੜੇ ਕੋਈ ਹੋਰ ਸ਼ੱਕ ਸ਼ੁਬਾ ਹੋਏਗਾ ਉਹ ਮਾਲ ਮਹਿਕਮਾ ਦੇ ਨਾਲ ਤਾਲਮੇਲ ਕਰਕੇ ਇਹਨਾਂ ਦਾ ਉਹ ਵੀ ਦੂਰ ਕਰਵਾ ਦਿੱਤਾ ਜਾਵੇਗਾ। ਤੇ ਕੋਈ ਮਤਲਬ ਮਨਮੁਟਾਵ ਜਿਹੜਾ ਆ ਉਹ ਵਿੱਚ ਨਹੀਂ, ਇਸ ਵੇਲੇ ਜਿਹੜਾ ਕੰਮ ਆ ਉਹਨਾਂ ਵੱਲੋਂ ਚਾਲੂ ਕਰਵਾਇਆ ਗਿਆ ਹੈ।
ਬਿਲਕੁਲ ਹੁਣ ਸਹਿਮਤੀ ਪ੍ਰੋਪਰ ਤੌਰ ਤੇ ਬਣ ਚੁੱਕੀ ਹੈ?
ਇਹਨਾਂ ਵੱਲੋਂ ਹਾਂਜੀ, ਮੌਕੇ ਦੇ ਉੱਤੇ ਆਪ ਸਾਹਮਣੇ ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਜੋ ਟਰੈਕਟਰ ਚੱਲ ਰਿਹਾ ਹੈ, ਮਿੱਟੀ ਪੈ ਰਹੀ ਹੈ ਜੀ।
ਕਿਤੇ ਨਾ ਕਿਤੇ ਕਿਸਾਨਾਂ ਦਾ ਕਹਿਣਾ ਕਿ ਸੜਕਾਂ ਵਿੱਚ ਆਉਂਦੀਆਂ, ਉਹ ਮਤਲਬ ਪੂਰੀਆਂ ਨਸ਼ਟ ਹੋ ਜਾਣਗੀਆਂ, ਕਿ ਜਾਂ ਉਹਨੂੰ ਕਿੱਦਾਂ ਦੇਖਿਆ ਜਾਏਗਾ ਸੜਕਾਂ ਦੀਆਂ?
ਮਹਿਕਮੇ ਵੱਲੋਂ ਜਿਹੜੀਆਂ ਵੀ ਸੜਕਾਂ ਬਣੀਆਂ ਹੋਈਆਂ ਆ ਉਹਨਾਂ ਨੂੰ ਸਾਰੀਆਂ ਨੂੰ ਬਚਾਉਣ ਦੀ ਪੂਰੀ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਜਾਏ। ਜੇਕਰ ਕਿਤੇ ਕਿਸੇ ਜਗ੍ਹਾ ਤੇ ਕੋਈ ਫੁੱਟ ਦਾ 2 ਫੁੱਟ ਦਾ ਜਗ੍ਹਾ ਘਟਦਾ ਤੇ ਪਰਲੇ ਬੰਨੇ ਮਿੱਟੀ ਪਾ ਕੇ ਉਹਨੂੰ ਚੌੜਾ ਕਰ ਦਿੱਤਾ ਜਾਏ।
ਜਿਹੜੇ ਕੁਝ ਘਰ ਵੀ ਆ ਰਹੇ ਨੇ ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਘਰ ਕਿਹੜੇ ਜੀ? ਜਿੰਨਾ ਜਿਹੜਾ ਬਚਾਇਆ ਜਾ ਰਿਹਾ ਬਚਾਇਆ, ਜੇਕਰ ਕੋਈ ਜਗ੍ਹਾ ਤੇ ਨਜਾਇਜ਼ ਕਬਜ਼ਾ ਆ ਉਹ ਤੇ ਨਜਾਇਜ਼ ਕਬਜ਼ੇ ਦੀ ਜੋ ਵੀ ਕਾਰਵਾਈ ਆ ਉਹ ਫਿਰ ਤੁਹਾਨੂੰ ਸਹੀ ਹੈ ਜੀ।
ਠੀਕ ਹੈ ਸਾਹਿਬ, ਅੱਜ ਜਿਹੜੀ ਨਹਿਰ ਨੂੰ ਲੈ ਕੇ ਵੱਡਾ ਵਿਵਾਦ ਬਣਿਆ ਇਸ ਪਿਛਲੇ ਲੰਮੇ ਸਮੇਂ ਤੋਂ, ਤਾਂ ਕੀ ਕਹਿਣਾ ਅੱਜ ਜਿਹੜਾ ਨਹਿਰ ਵਿਭਾਗ ਦੇ ਵਿੱਚ ਤਾਂ ਜਿਹੜਾ ਕਿਸਾਨਾਂ ਦੇ ਵਿੱਚ ਕੋਈ ਸਹਿਮਤੀ ਬਣ ਚੁੱਕੀ ਹੁਣ ਤੱਕ?
ਬਿਲਕੁਲ ਜੀ, ਜੋ ਪਿਛਲਾ ਵਿਵਾਦ ਚੱਲ ਰਿਹਾ ਸੀ, ਅੱਜ ਉਹ ਸਾਡੀ ਸਹਿਮਤੀ ਬਣ ਚੁੱਕੀ ਸਾਰੇ ਕਿਸਾਨ ਜਥੇਬੰਦੀਆਂ ਕਿਸਾਨਾਂ ਨਾਲ। ਅੱਜ ਜਿਹੜਾ ਆਪਣੇ ਹੈਗਾ ਵਿਕਾਸ ਦਾ ਕੰਮ ਸੀ, ਉਹਨਾਂ ਨੇ ਲਿਖਤੀ ਸਾਨੂੰ ਦੇ ਦਿੱਤਾ ਵੀ ਕਣਕਾਂ ਵੱਢ ਕੇ ਤੇ ਉਹ ਜਲਦੀ ਕੀਤਾ ਜਾਊਗਾ ਜੀ।
ਤਾਂ ਕੋਈ ਹੁਣ ਮਤਲਬ ਮਨ ਮੁਟਾਵ ਨਹੀਂ ਕਿਸੇ ਵਿੱਚ ਹੈਗਾ?
ਕੋਈ ਨਹੀਂ ਆਇਆ, ਬਿਲਕੁਲ ਸਾਰੇ ਨੇ ਸਹਿਮਤੀ ਨਾਲ ਅੱਜ ਕੀਤਾ ਗਿਆ। ਵੇਖੋ ਮਿੱਟੀ ਪੈ ਰਹੀ ਹੈ, ਟਰੈਕਟਰ ਚੱਲ ਰਿਹਾ ਆ। ਅੱਗੇ ਵੀ ਜੋ ਕਿਸੇ ਦੀ ਕੋਈ ਰੁਕਾਵਟ ਆਵੇਗੀ, ਉਹਨੂੰ ਵੀ ਸਹਿਮਤੀ ਨਾਲ ਹੀ ਪੂਰਾ ਕਰਾਂਗੇ।
ਮੇਰਾ ਨਾਮ ਕਾਰ ਸਿੰਘ ਜੀ।
ਤੇ ਅੱਜ ਜਿਹੜੇ ਨਹਿਰ ਨੂੰ ਲੈ ਕੇ ਵਿਵਾਦ ਬਣਿਆ ਸੀ ਕਿਸਾਨਾਂ ਦੇ ਵਿੱਚ, ਤਾਂ ਕਿੱਦਾਂ ਅੱਜ ਦੇਖਦੇ ਹੋ ਵੀ ਹੋ ਗਈ ਸਹਿਮਤੀ ਜੀ?
ਅੱਜ ਹੀ ਸਹਿਮਤੀ ਹੋ ਗਈ ਆ। ਮੈਂ ਤੁਹਾਨੂੰ ਪਤਾ ਹੈ ਕਿੰਨੇ ਦਿਨ ਹੋ ਚੱਲੇ, 2-3 ਮਹੀਨੇ ਹੋ ਚੱਲੇ ਆ, ਬਹੁਤ ਜ਼ਿਆਦਾ ਮਤਲਬ ਵੀ ਇਕੱਠੇ ਨਹੀਂ ਹੋ ਰਹੇ, ਇੱਕ ਥੋੜਾ ਜਿਹਾ ਕੋਈ ਭਰੋਸਾ ਨਹੀਂ ਮਿਲਦਾ। ਬਾਕੀ ਹੁਣ ਉਤੋਂ ਲਿਖਤੀ ਭਰੋਸਾ ਜਿਹੜਾ ਪੂਰਾ ਦਿੱਤਾ ਗਿਆ ਵਾ, ਮਤਲਬ ਵੀ ਜਿਹੜੇ ਪੋ ਪੈਣ ਵਾਲੇ ਕਣਕ ਵੱਢ ਕੇ ਉਸ ਤੋਂ ਬਾਅਦ ਜਿਹੜੇ ਪੂਰੇ ਪਾਏ ਜਾਣਗੇ। ਤੇ ਬਾਕੀ ਨਿਸ਼ਾਨਦੇਹੀ ਜਿਹੜਾ ਹੈਗਾ ਉਹ ਕਿਸੇ ਦਾ ਵੀ ਵਾਧਾ ਘਾਟਾ ਆਇਆ, ਉਹ ਵੀ ਉਹਨਾਂ ਕਿਹਾ ਵੀ ਅਸੀਂ ਮਾਲ ਮਹਿਕਮਾ ਸਾਦੇ ਆ, ਜੋ ਵੀ ਤੁਹਾਨੂੰ ਜਿੱਥੇ ਜਿੱਥੇ ਲੱਗਦਾ ਵਾ ਉਹ ਤੁਹਾਡਾ ਪੂਰਾ ਕਰਦੇ ਆ।
ਮੈਂ ਸਾਹਿਬ ਸਿੰਘ, ਕਿਸਾਨ ਆਗੂ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ, ਕਿਸਾਨ ਮਜ਼ਦੂਰ ਜਥੇਬੰਦੀ ਤੇ ਸਿੱਧੂਪੁਰ ਜਥੇਬੰਦੀ ਦੇ ਨਾਲ ਮੇਰੇ ਕਿਸਾਨ ਆ।
ਤੇ ਅੱਜ ਕੀ ਗੱਲਬਾਤ ਹੋਈ ਅੱਜ ਜੋ
ਅੱਜ ਜੋ ਕੱਲ ਸਾਡੀ ਮਹਿਕਮੇ ਨੂੰ ਅਸੀਂ ਪਰਸੋਂ ਬੇਨਤੀ ਕੀਤੀ ਸੀ ਤੇ ਅੱਜ ਮਹਿਕਮਾ ਪੁੱਜਾ ਇੱਥੇ। ਹੁਣ ਅਸੀਂ ਮਹਿਕਮੇ ਤੋਂ ਚੌਂ ਮੰਗਾਂ ਦੀ ਮੰਗਦੇ ਆ। ਇੱਕ ਨਹਿਰ ਦੀ ਪ੍ਰੋਜੈਕਟ ਰਿਪੋਰਟ, ਐਸਡੀਓ ਸਾਹਿਬ, ਜਥੇਦਾਰ ਸਾਹਿਬ, ਇਹ ਸਾਰੇ ਆਏ ਆ। ਪ੍ਰੋਜੈਕਟ ਰਿਪੋਰਟ ਤੇ ਜਿਹੜੀ ਇਹਦੀ ਨਿਸ਼ਾਨਦੇਹੀ ਹੋ ਗਈ, ਉਹ ਸਾਨੂੰ ਇਹਨਾਂ ਸੋਮਵਾਰ ਦੇ ਭਰੋਸਾ ਦੇ ਦਿੱਤਾ ਵੀ ਸੋਮਵਾਰ ਆਪਦੀ ਦਫ਼ਤਰੋਂ ਆਣ ਕੇ ਲੈ ਲਿਓ ਖਾਰੇ ਤੋਂ।
ਇੱਕ ਲਿਖਤੀ ਵੀ ਤੁਹਾਨੂੰ ਰਿਟਨ
ਤੇ ਜਿਹੜੀ ਅਗਲਾ ਨਿਕਾਸ ਆ ਤੇ ਉਹਦਾ ਲਿਖਤੀ ਦੇ ਵਿੱਚ ਦੇ ਦਿੱਤਾ ਵੀ ਕਣਕ ਵੱਢੀ ਤੋਂ ਜਿਹੜਾ ਨਿਕਾਸ ਆ ਉਹ ਕਮੇਟੀ ਨੂੰ ਸੌਂਪ ਦਿੱਤਾ ਵੀ ਹੋ ਜਾਊਗਾ। ਤੇ ਜਿਹੜੀ ਪ੍ਰੋਜੈਕਟ ਰਿਪੋਰਟ ਆ ਉਹ ਸੋਮਵਾਰ ਸਾਨੂੰ ਦੇਣਗੇ ਤੇ ਨਹਿਰ ਦਾ ਨਕਸ਼ਾ ਦੇਣਗੇ, ਮੋਘਿਆਂ ਦਾ ਨਕਸ਼ਾ ਸੋਮਵਾਰ ਤੇ ਗੱਲ ਜਾ ਪਈ ਆ। ਅੱਜ ਇਹਨਾਂ ਮੌਕੇ ਤੇ ਇੱਥੇ ਆਏ ਆ ਤੇ ਅਸੀਂ ਇਹਨਾਂ ਤੇ ਬਿਲਕੁਲ ਇਸ ਚੀਜ਼ ਦਾ ਵਿਸ਼ਵਾਸ ਕਰ ਲਿਆ ਵੀ ਸਾਨੂੰ ਤੁਸੀਂ ਸੋਮਵਾਰ ਛੱਡ ਕੇ ਮੰਗਲਵਾਰ ਦੇ ਦਿਓ ਤੇ ਨਹਿਰ ਤੇ ਜਿਹੜੀ ਮਿੱਟੀ ਆ ਪਾਉਣੀ ਆ ਤੇ ਤੁਸੀਂ ਪਾ ਸਕਦੇ ਜੋ। ਅਗਰ ਜੇ ਇਹ ਗੱਲ ਤੇ ਨਹੀਂ ਪੂਰੇ ਉਤਰਦੇ ਤੇ ਕੱਲ ਤੁਸੀਂ ਸਾਡਾ ਚੌਥਾ ਥੰਮ੍ਹ ਪੱਤਰਕਾਰ ਭਾਈਚਾਰਾ ਸੁਣਦੇ ਜੋ, ਇਹ ਮੁੜ ਕੇ ਇਹ ਨਾ ਗੱਲ ਆਖਣ ਵੀ ਕਿਸਾਨਾਂ ਨੇ ਫਿਰ ਡਿੱਕਾ ਉਡਾ ਦਿੱਤਾ। ਇਹ ਆਪਦੀ ਜ਼ਬਾਨ ਤੇ ਪੱਕੇ ਰਹਿਣ ਤੇ ਆਪਦਾ ਕੰਮ ਕਰਨ। ਸਾਨੂੰ ਇਸ ਗੱਲ ਨਾਲ ਲਿਖਤੀ ਰੂਪ ਦੇ ਵਿੱਚ ਲਿਆ ਵਾ ਜੀ, ਲਿਖਤੀ ਰੂਪ ਦੇ ਵਿੱਚ ਜਿਹੜਾ ਆਪਣਾ ਨਿਕਾਸ ਹੋਣਾ ਉਹ ਲਿਖਤੀ ਰੂਪ ਦੇ ਵਿੱਚ ਦਿੱਤਾ ਤੇ ਇਹ ਗੱਲ ਕਰ ਦਿੱਤੀ ਇਹਨਾਂ ਨੇ ਵੀ ਅਸੀਂ ਜਿਹੜਾ ਇਹ ਕਰਾਂਗੇ।
ਲਿਖਤੀ ਰੂਪ ਵਿੱਚ ਵੀ ਲਿਆ ਗਿਆ ਇਹਨਾਂ ਦਾ?
ਤੇ ਆਖਰ ਨੂੰ ਤੁਸੀਂ ਸਤਿਕਾਰਯੋਗ ਜੇ, ਤੁਹਾਨੂੰ ਪਤਾ ਭਰੋਸਾ ਕਰਨਾ ਹੀ ਪੈਂਦਾ ਵਾ।
ਕੁਝ ਕੁ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜਾ ਬੀਤੇ ਦਿਨ ਹੀ ਜਿਹੜਾ ਕਿਸਾਨਾਂ ਦੇ ਖੇਤਾਂ ਦੇ ਵਿੱਚ ਪੀਲਾ ਪੰਜਾ ਚਲਾਇਆ ਗਿਆ ਤੇ ਉਹ ਨਜਾਇਜ਼ ਤੌਰ ਤੇ ਚੱਲਿਆ ਕਿ ਕੁਝ ਇਹਨਾਂ ਦੀ ਮਾਲਕੀ ਜ਼ਮੀਨਾਂ ਤੇ ਵੀ ਚੱਲਿਆ।
ਉਹ ਜੀ ਇਸੇ ਕਰਕੇ ਮੈਂ ਇਹਨਾਂ ਦੇ ਉੱਤੋਂ ਜਿਹੜੀ ਨਿਸ਼ਾਨਦੇਹੀ ਕੀਤੀ ਉਹਦੀ ਰਿਪੋਰਟ ਮੰਗਦਾ। ਰਿਪੋਰਟ ਸਾਡੇ ਹੱਥ 'ਚ ਆ ਜੇ, ਕੱਲ ਨੂੰ ਆ ਜੇ, ਪਰਸੋਂ ਆ ਜੇ, ਤੇ ਕਾਨੂੰਗੋ ਨੂੰ ਇਹ ਮੌਕੇ ਤੇ ਸੱਦ ਕੇ ਜਿਹੜਾ ਸਰਕਾਰੀ ਥਾਂ ਤੋਂ ਸਾਡੀ ਮਾਲਕੀ ਆ ਉਹਦਾ ਜਿਹੜਾ ਕੱਲ੍ਹ ਵੀ ਦੱਸਿਆ ਇਹਨਾਂ ਨੂੰ ਵੀ ਇਹਨਾਂ ਖਮਿਆਜ਼ਾ ਭੁਗਤਣਾ ਪਊ ਤੇ ਨਾਲ ਵਿਭਾਗ ਨੂੰ ਪੁੱਛਾਂਗੇ ਕਿ ਤੁਸੀਂ ਖੜੀ ਹਾਈ ਕੋਰਟ ਦੀ ਹੁਕਮਾਂ ਦੀ ਅੰਦਰ ਉਲੰਘਣਾ ਕੀਤੀ ਆ, ਖੜੀ ਕਣਕ ਦੇ ਵਿੱਚ ਕਿਹਨੇ ਤੁਹਾਨੂੰ ਦੇ ਦਿੱਤੀ ਆ ਨਿਸ਼ਾਨਦੇਹੀ, ਉਹ ਗੱਲ ਦੀ ਵੀ ਗੱਲ ਕਰਾਂਗੇ।
ਹੁਣ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਕਿ?
ਕੰਮ ਜਿਹੜਾ ਵਾ ਬਿਲਕੁਲ ਸੋਮਵਾਰ ਤੱਕ ਅਸੀਂ ਆਖਿਆ, ਅਸੀਂ ਤਾਂ ਕੰਮ ਪਹਿਲਾਂ ਵੀ ਨਹੀਂ ਡੱਕਦੇ ਜੀ। ਅਸੀਂ, ਤੁਸੀਂ ਸਤਿਕਾਰਯੋਗ ਜੇ ਚੁੱਪਤਾ ਸਾਹਮਣੇ ਸਾਡੇ ਦੇਸ਼ ਦਾ, ਅਸੀਂ ਕੰਮ ਨਹੀਂ ਡੱਕਦੇ। ਅਸੀਂ ਤਾਂ ਇਹਨਾਂ ਤੋਂ ਇੱਕ ਨਿਕਾਸ, ਪ੍ਰੋਜੈਕਟ ਰਿਪੋਰਟ, ਇਹਦੀ ਜਿਹੜੀ ਨਿਸ਼ਾਨਦੇਹੀ ਦੀ ਕਾਪੀ, ਮੋਘਿਆਂ ਦੀ ਤੇ ਨਕਸ਼ਾ ਸਾਨੂੰ ਇਹਨਾਂ ਦੇ ਦਿੱਤਾ। ਇਹ ਜਿਹੜੀਆਂ ਕਾਪੀ, ਇਹ ਜਿਹੜਾ ਸਾਨੂੰ ਆ ਸੋਮਵਾਰ ਤੇ ਇਹਨਾਂ ਕਹਿ ਦਿੱਤਾ ਕਿ ਸਾਡੇ ਦਫ਼ਤਰੋਂ ਲੈ ਆਇਓ, ਲਿਆ ਕੇ ਤੇ ਆਪਦਾ ਕੰਮ ਕਾਜ ਆਰੰਭਣ। ਜੇ ਨਹੀਂ ਲਿਆਉਂਦੇ ਫਿਰ ਜਿਹੜਾ ਵਾ ਫਿਰ ਦੁਬਾਰਾ ਐਕਸ਼ਨ ਲਿਖਣਗੇ ਚਾਹੇ।
ਧੰਨਵਾਦ ਜੀ।
ਜੀ, ਮੈਂਬਰ ਪੰਚਾਇਤ ਗੁਰਵਿੰਦਰ ਸਿੰਘ ਸਭਰਾ ਜੀ।
ਅੱਜ ਜਿਹੜਾ ਨਹਿਰ ਵਿਭਾਗ ਨੂੰ ਜਿਹੜੇ ਸਹਿਮਤੀ ਦਿੱਤੀ ਗਈ ਕਿਸਾਨਾਂ ਵੱਲੋਂ, ਤਾਂ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਵਿਵਾਦ ਬਣਿਆ ਸੀ ਨਹਿਰ ਦੀ ਨਿਕਾਸੀ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਜਿਹੜਾ ਇਹ ਵਿਵਾਦ ਬਣਿਆ ਸੀ, ਉਹਦੇ ਸੰਬੰਧਿਤ ਗੱਲ ਇਹ ਸੀ ਵੀ ਨਹਿਰ ਦੇ ਪਾਣੀ ਦੇ ਵਾਧੂ ਪਾਣੀ ਦੇ ਨਿਕਾਸ ਤੇ ਹੀ ਵਿਵਾਦ ਬਣਿਆ ਸੀ, ਜਿਹੜਾ ਕਿ ਅੱਜ ਤੱਕ ਇਸ ਚੀਜ਼ ਦਾ ਸਾਡਾ ਰੌਲਾ ਪੈਂਦਾ ਰਿਹਾ। ਹੁਣ ਅੱਜ ਜਿਹੜਾ ਇੱਥੇ ਅਸੀਂ ਆਏ ਆ, ਇੱਕ ਤਾਂ ਉਹ ਕਮੇਟੀ ਮੈਂਬਰ ਸੀ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ, ਸਭਰਾ ਦੀ ਪੰਚਾਇਤ ਸੀ ਤੇ ਕਿਸਾਨ ਆਗੂ ਸੀ ਕੁਝ ਵਿੱਚ, ਸਮੁੱਚੀ ਸੰਗਤ ਨਹੀਂ ਸੀ। ਗੱਲ ਇੱਥੇ ਪਹੁੰਚੀ ਹੈ ਕਿ ਇੱਕ ਮਹਿਕਮੇ ਨੇ ਫੋਟੋਕਾਪੀ ਲਿਖਤੀ ਦਿੱਤੀ ਹੈ, ਜਿਹਦੇ ਵਿੱਚ ਭਰੋਸਾ ਦਵਾਇਆ ਕਿ ਇਹਦਾ ਪਾਣੀ ਦਾ ਨਿਕਾਸ ਅਸੀਂ ਕਣਕ ਵੱਢਣ ਤੋਂ ਬਾਅਦ ਕਰ ਦਿੱਤਾ ਜਾਵੇਗਾ, ਪਰ ਉਹਦੇ ਵਿੱਚ ਟਾਈਮ ਬਾਉਂਡ ਕੋਈ ਨਹੀਂਗਾ। ਗੱਲ ਮੈਂ ਜੇ ਸੱਚੀ ਕਰਾਂ ਤੇ ਸੋਮਵਾਰ ਤੱਕ ਉਹਨਾਂ ਆਖਿਆ ਵੀ ਟਾਈਮ ਬਾਉਂਡ ਕਰਕੇ ਲਿਖ ਕੇ ਦਿਆਂਗੇ ਅਸੀਂ, ਵੀ ਇਹਦਾ ਟਾਈਮ ਬਾਉਂਡ ਕਰਾਂਗੇ ਵੀ ਕਿੰਨੇ ਚਿਰ ਚ ਨਿਕਾਸ ਕਰਾਂਗੇ। ਤੇ ਸੋਮਵਾਰ ਹੋਰ ਦਸਤਾਵੇਜ਼, ਜਿਵੇਂ ਪਹਿਲਾਂ ਸਾਹਿਬ ਸੋਹਣੇ ਦੱਸਿਆ, ਜਿਵੇਂ ਪ੍ਰੋਜੈਕਟ ਰਿਪੋਰਟ, ਇਹਦੀ ਨਿਸ਼ਾਨਦੇਹੀ ਦੀ ਫੋਟੋਕਾਪੀ ਤੇ ਨਕਸ਼ਾ ਗਾੜੀ ਨਿਕਾਸ ਵਾਲਾ, ਜਿੰਨੇ ਵੀ ਅਸੀਂ ਉਹ ਡਾਕੂਮੈਂਟ ਮੰਗੇ ਸੀ, ਉਹ ਸਾਰੇ ਉਹਨਾਂ ਸੋਮਵਾਰ ਦਾ ਟਾਈਮ ਦਿੱਤਾ ਵੀ ਸੋਮਵਾਰ ਦੇ ਦਿਆਂਗੇ। ਇਹ ਇੱਕ ਸਿਰਫ ਜਿਹੜਾ ਲਿਖਤੀ ਕਾਗਜ਼ ਹੈ, ਜਿਹਦੇ ਉੱਤੇ ਕੋਈ ਵੱਡੇ ਬਹੁਤੇ ਅਫਸਰ ਦੇ ਸਾਈਨ ਨਹੀਂ, ਸਿਰਫ ਇੰਜੀਨੀਅਰ ਦੇ ਸਾਈਨ ਹੈ। ਇਹ ਅਸੀਂ ਇਹ ਜਿਹੜਾ ਭਰੋਸਾ ਦਿੰਦੇ ਆ ਕਿ ਨਹਿਰ ਬਣਨ ਤੋਂ ਬਾਅਦ ਚ ਇਹਦਾ ਨਿਕਾਸ ਕਰ ਦਿੱਤਾ ਜਾਵੇਗਾ। ਪਰ ਮੈਂ ਇੱਕ ਗੱਲ ਆਪਦੇ ਦਿਲ ਦੀ ਦੱਸ ਦਿਆਂ, ਮੈਨੂੰ ਅਜੇ ਵੀ ਇਸ ਗੱਲ ਤੇ ਕੋਈ ਵਿਸ਼ਵਾਸ ਨਹੀਂ, ਕਿਉਂਕਿ ਮਹਿਕਮਾ ਪਹਿਲਾਂ ਵੀ ਇਹ ਕਈ ਗੱਲਾਂ ਕਰਕੇ ਮੁੱਕਰ ਗਿਆ। ਇਹਨਾਂ ਨੇ ਨਿਕਾਸ ਦੇ ਮੁੱਦੇ ਤੇ ਸਾਨੂੰ ਅਜੇ ਤੱਕ ਉਲਝਾਇਆ ਹੈ, ਕੀਤਾ ਕੁਝ ਨਹੀਂ। ਇਸ ਕਰਕੇ ਅਸੀਂ ਚਲੋ ਫੇਰ ਵੀ ਵਿਸ਼ਵਾਸ ਕਰਦੇ ਹਾਂ ਵੀ ਸੋਮਵਾਰ ਇਹ ਕੋਈ ਲਿਖਤੀ ਟਾਈਮ ਦਿੰਦੇ ਨਿਕਾਸ ਕਰਨ ਦਾ ਕਿ ਨਹੀਂ ਦਿੰਦੇ। ਜੇਕਰ ਇਹ ਲਿਖਤੀ ਟਾਈਮ ਨਹੀਂ ਦਿੰਦੇ ਤੇ ਮੈਂ ਇਸ ਚੀਜ਼ ਨੂੰ ਸਮਝਦਾ ਕਿ ਅਜੇ ਮਹਿਕਮਾ ਧੋਖਾ ਹੀ ਕਰ ਰਿਹਾ। ਜਿੰਨਾ ਚਿਰ ਸਾਨੂੰ ਲਿਖਤੀ ਕਰਕੇ ਨਹੀਂ ਦਿੰਦੇ ਕਿ ਇੰਨੇ ਟਾਈਮ ਦੇ ਵਿੱਚ, ਮੰਨ ਲਓ 25 ਅਪ੍ਰੈਲ ਤੱਕ ਕਣਕ ਆਮ ਵੱਢੀ ਜਾਂਦੀ ਹੈ, 25 ਤੋਂ ਬਾਅਦ 5 ਮਈ ਤੱਕ, 10 ਮਈ ਤੱਕ, ਜੇ ਤਾਂ 15 ਦਿਨ ਦੇ ਵਿੱਚ ਵਿੱਚ ਸਾਨੂੰ ਇਹ ਨਿਕਾਸ ਕਰ ਦਿੰਦੇ ਆ ਪੋਰੇ ਪਾਉਣ ਦਾ, ਕਿਉਂਕਿ ਮੁੜ ਕੇ ਤਾਂ ਫਿਰ ਝੋਨਾ ਦੇ ਪੈਲੀਆਂ ਦੇ ਵਾਂਦ ਹੋ ਜਾਂਦੀਆਂ। ਜੇ ਉਹ ਨਹੀਂ ਕਰਦੇ ਤਾਂ ਇਹਦੇ ਮਤਲਬ ਕਿ ਅਜੇ ਵੀ ਮਹਿਕਮਾ ਜਿਹੜਾ ਉਹ ਆਪਦੀ ਹੁਸ਼ਿਆਰੀ ਨਾਲ ਸਾਡੇ ਨਾਲ ਧੋਖਾ ਕਰਨ ਦੀ ਤਾਕ 'ਚ ਹੈ। ਇਸ ਕਰਕੇ ਮੈਂ ਆਪਦੇ ਵੱਲੋਂ ਆਪਦੇ ਦਿਲ ਦੀ ਗੱਲ ਦੱਸਣੀ ਚਾਹੁੰਦਾ ਹਰ ਇੱਕ ਨੂੰ ਕਿ ਟਾਈਮ ਬਾਉਂਡ ਨਹੀਂਗਾ, ਸਿਰਫ ਲਿਖਤੀ ਵਿਸ਼ਵਾਸ ਹੈ ਜਿਹੜਾ ਕਿ ਅੱਜ ਤੱਕ ਸਰਕਾਰਾਂ ਨੇ, ਸੈਂਟਰ ਦੀਆਂ ਨੇ, ਸਟੇਟ ਦੀਆਂ ਨੇ, ਅੱਜ ਤੱਕ ਬੜੀ ਵਾਰ ਕੀਤਾ ਹੈ, ਜਿਹਤੇ ਸਾਡਾ ਭਰੋਸਾ ਨਹੀਂ। ਪਰ ਜੇ ਟਾਈਮ ਬਾਉਂਡ ਕਰਕੇ ਇਹ ਪੋਰੇ ਪਾਉਂਦੇ ਆ, ਫਿਰ ਸਾਨੂੰ ਇਸ ਗੱਲ ਦਾ ਯਕੀਨ ਹੋਵੇਗਾ ਵੀ ਵਾਕਈ ਇਹ ਸਹੀ ਕਹਿ ਕੇ ਗਏ ਤੇ ਪੂਰੇ ਉਤਰੇ ਆ, ਕਿਉਂਕਿ ਜਿਵੇਂ ਪਿਛਲੀ ਵਾਰ ਪੂਰੇ ਨਹੀਂ ਉਤਰੇ, ਇਸ ਕਰਕੇ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।